ਬੀਬੀ, ਮੈਨੂੰ ਨਾ ਉਹ ਇੱਕ ਗੀਤ ਸੁਣਾ ਦਿਓ ਮੈਨੂੰ ਆਪਣਾ ਜੰਨਣ ਬੰਨਣ ਵਾਲਾ, ਜਿਹੜੀ ਮਤਲਬ ਕਿ ਪਹਿਲਾਂ ਬਰਾਤ ਆਉਂਦੀ ਸੀ ਨਾ।
ਹਾਂ।
ਬਰਾਤ ਬੰਨਣ ਦਾ ਰਿਵਾਜ ਹੁੰਦਾ ਸੀ ਨਾ ਪਹਿਲੇ।
ਮੈਂ ਬੰਨ੍ਹਿਆ ਕਰਦੀ ਜੰਨ।
ਤੁਸੀਂ ਬੰਨ੍ਹਦੇ ਹੁੰਦੇ ਸੀ ਬਰਾਤ?
ਮੈਂ ਬੰਨ੍ਹਿਆ ਕਰਦੀ ਸੀ।
ਅੱਛਾ।
ਤੇ ਮੈਨੂੰ ਬੁਲਾ ਕੇ ਜਾਂਦੇ ਸੀ ਸਾਰੇ।
ਅੱਛਾ।
ਹਾਂ।
ਬਰਾਤ ਬੰਨਣ ਵਾਲਾ ਗੀਤ ਗਾਉਂਦੇ ਸੀ ਫਿਰ ਤੁਸੀਂ, ਹੈਂ?
ਮੈਨੂੰ ਪੱਤਲ ਦਿਆ ਕਰਦੇ ਜੰਨ ਬੰਨ੍ਹੀ ਦੀ।
ਅੱਛਾ।
ਪੈਸੇ ਦਿਆ ਕਰਦੇ ਉੱਤੇ ਧਰ ਕੇ। ਵੀ ਜਿਹੜੀ ਜੰਨ ਬੰਨ੍ਹਦੀ ਉਹਦੀ ਪੱਤਲ ਦਿੰਦੇ ਸੀ ਮੈਨੂੰ।
ਅੱਛਾ, ਸੁਣਾ ਦਿਓ ਫਿਰ ਗੀਤ।
ਚਰਖਾ ਮੇਰਾ ਆੜੂ ਕਾੜੂ ਵਿੱਚ ਸੋਨੇ ਦੀਆਂ ਮੇਖਾਂ, ਮੇਖਾਂ ਮੇਖਾਂ ਤਾਂ ਤਰਾਂ ਮੈਂ ਜਾਨੀ ਦਾ ਮੂੰਹ ਦੇਖਾਂ। ਜਾਨੀ ਮੇਰੇ ਕਾਬਲ ਚੱਲੇ, ਮੈਂ ਵੀ ਕਾਬਲ ਦੇਖਾਂ। ਚਿੱਟੇ ਲੱਠੇ ਦਾ ਗਰਾਰਾ ਵਿੱਚ ਰੇਸ਼ਮੀ ਜਿਹਾ ਨਾਲਾ ਜੀ। ਉੱਥੇ ਗੋਰੀਆਂ ਦਾ ਧਿਆਨ ਖਾੜੇ ਦੇਖਦੇ ਜਵਾਨ ਜੀ। ਚਿੱਟੇ ਲੱਠੇ ਦਾ ਗਰਾਰਾ ਵਿੱਚ ਰੇਸ਼ਮੀ ਜਿਹਾ ਨਾਲਾ ਜੀ। ਖਾੜੇ ਦੇਖਦੇ ਜਵਾਨ ਜੀ। ਚਰਖਾ ਮੇਰਾ ਆੜੂ ਕਾੜੂ ਵਿੱਚ ਸੋਨੇ ਦੀਆਂ ਮੇਖਾਂ ਜੀ। ਮੇਖਾਂ ਮੇਖਾਂ ਲਾ ਤਰਾਂ ਮੈਂ ਜਾਨੀ ਦਾ ਮੂੰਹ ਦੇਖਾਂ ਜੀ।
ਵਾਹ ਬਈ ਵਾਹ।
ਜਾਨੀ ਮੇਰੇ ਕਾਬਲ ਚੱਲੇ, ਮੈਂ ਵੀ ਕਾਬਲ ਦੇਖਾਂ ਜੀ। ਮੰਨਾਂ ਤੇਰੀ ਭੂਆ ਜਿਹੜੀ ਤੈਨੂੰ ਗੋਦ ਤਾਂ ਖਿਡਾਵੇ ਵੇ। ਮੰਨਾਂ ਤੇਰਾ ਪਿੰਡ ਦਾ ਖੂਹ ਜਿੱਥੇ ਪਾਣੀ ਭਰਦੀ ਜੂਹ ਵੇ।
ਵਾਹ ਮੰਮੀ ਵਾਹ।
ਮੰਨਾਂ ਤੇਰਾ ਪਿੰਡ ਜਿੱਥੇ ਜੰਮਿਆ ਜਾਇਆ ਵੇ। ਮੈਂ ਜੱਟੀ ਪੰਜਾਬ ਦੀ, ਮੇਰੀ ਹੰਸਾਂ ਵਰਗੀ ਚਾਲ ਵੇ, ਮੇਰੀਆਂ ਰੀਸਾਂ ਕੌਣ ਕਰੂ? ਮੈਂ ਜੱਟੀ ਪੰਜਾਬ ਦੀ, ਮੇਰੇ ਰੇਸ਼ਮ ਵਰਗੇ ਵਾਲ।
ਵਾਹ।
ਰੀਸਾਂ ਮੇਰੀਆਂ ਕੌਣ ਕਰੂ? ਮੈਂ ਜੱਟੀ ਪੰਜਾਬ ਦੀ, ਮੇਰੀ ਕੋਇਲਾਂ ਵਰਗੇ ਨੇ ਬੋਲ ਵੇ, ਮੇਰੀਆਂ ਰੀਸਾਂ ਕੌਣ ਕਰੇ? ਮੈਂ ਜੱਟੀ ਪੰਜਾਬ ਦੀ, ਮੇਰੀ ਹੰਸਾਂ ਵਰਗੀ ਤੋਰ। ਸੁਣ ਵੇ ਜਾਨੀਆਂ ਗੱਲ ਮੇਰੀ, ਹੋ ਜਾ ਮੈਥੋਂ ਦੂਰ।
ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਬੂਰ ਪਿਆ। ਤੈਨੂੰ ਤੁਰਨਾ ਪੈ ਜੂ ਗੋਰੀਏ ਨੀ, ਪਿੰਡ ਮੇਰਾ ਦੂਰ ਪਿਆ।
ਅੱਛਾ।
ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਬੂਰ ਪਿਆ। ਅੱਜ ਤੈਨੂੰ ਤੁਰਨਾ ਪੈ ਜੂ ਗੋਰੀਏ ਨੀ, ਪਿੰਡ ਮੇਰਾ ਦੂਰ ਪਿਆ। ਚਰਖਾ ਮੇਰਾ ਆੜੂ ਕਾੜੂ, ਵਿੱਚ ਸਿਉਨੇ ਦੀਆਂ ਮੇਖਾਂ ਵੇ। ਮੇਖਾਂ ਮੇਖਾਂ ਲਾ ਤਰਾਂ ਮੈਂ ਜਾਨੀ ਦਾ ਮੂੰਹ ਦੇਖਾਂ ਵੇ। ਜਾਨੀ ਮੇਰੇ ਕਾਬਲ ਚੱਲੂ, ਮੈਂ ਵੀ ਕਾਬਲ ਦੇਖੂੰ ਵੇ। ਮੈਨੂੰ ਮਾਰੀਂ ਨਾ ਘੂਰੀਂ ਕਾਕਾ, ਕੱਢੀਂ ਨਾ ਮੈਨੂੰ ਗਾਲ ਵੇ। ਮਾਪਿਆਂ ਨੇ ਮੈਂ ਐ ਪਾਲੀਆਂ ਜਿਉਂ ਸਿਉਨੇ ਦੀ ਧਾਰ ਵੇ। ਮਾਰੀਂ ਨਾ ਘੂਰੀਂ ਕਾਕਾ, ਮੈਨੂੰ ਕੱਢੀਂ ਨਾ ਗਾਲ ਵੇ। ਮਾਪਿਆਂ ਨੇ ਮੈਂ ਐ ਪਾਲੀਆਂ ਕੱਚੇ ਦੁੱਧ ਮੱਖਣਾਂ ਦੇ ਨਾਲ ਵੇ। ਮਾਰੀਂ ਨਾ ਘੂਰੀਂ ਕਾਕਾ, ਕੱਢੀਂ ਨਾ ਮੈਨੂੰ ਗਾਲ ਵੇ। ਮਾਪਿਆਂ ਨੇ ਮੈਂ ਰੱਖੀਆਂ ਕੱਚੇ ਦੁੱਧ ਮੱਖਣਾਂ ਦੇ ਨਾਲ ਵੇ। ਮਾਪਿਆਂ ਨੇ ਮੈਂ ਐ ਪਾਲੀਆਂ
ਜਿਉਂ ਸੋਨੇ ਦੀ ਤਾਰ ਵੇ।
ਚਰਖਾ ਮੇਰਾ ਆੜੂ ਕਾੜੂ, ਵਿੱਚ ਸੋਨੇ ਦੀਆਂ ਮੇਖਾਂ ਵੇ। ਮੇਖਾਂ ਮੇਖਾਂ ਲਾ ਤਰੂੰ ਮੈਂ, ਜਾਨੀ ਦਾ ਮੂੰਹ ਦੇਖੂੰ ਵੇ। ਘੁੰਡ ਚੱਕ ਦੇ ਸੋਹਣ।
ਬੀਬੀ, ਆਪਣਾ ਜੰਨ ਛੁਡਾਉਣ ਵਾਲਾ ਗੀਤ ਵੀ ਸੁਣਾ ਦਿਓ ਫਿਰ ਮੈਨੂੰ। ਜਦੋਂ ਮਤਲਬ ਕਿ ਜਿਵੇਂ ਜੰਨ ਬੰਨ੍ਹਤੀ ਤੁਸੀਂ ਨਾ, ਜਦੋਂ ਬੰਨ੍ਹ ਦਿੰਦੇ ਸੀ, ਫੇਰ ਮਤਲਬ ਕਿ ਛੁਡਾਉਂਦੇ ਕਿਵੇਂ ਸੀ?
ਤੈਂ ਸੂਟ ਸਵਾ ਲਿਆ ਗੋਰੀਏ ਕਾਲਾ ਨੀ, ਤੈਨੂੰ ਦੇਖਦੀ ਐ ਜੰਨ ਸਾਰੀ ਨੀ। ਤੈਂ ਸੂਟ ਸਵਾ ਲਿਆ ਨਾਬੀ, ਬੁੱਲ੍ਹ ਤੇਰੇ ਗੁਲਾਬੀ, ਤੈਨੂੰ ਜੰਨ ਦੇਖਦੀ ਸਾਰੀ ਨੀ। ਬੰਦਾ ਕੁੜੀ ਨੂੰ ਕਹਿੰਦਾ ਹੈ ਉਹ।
ਅੱਛਾ।
ਤੇਰੇ ਬੁੱਲ੍ਹ ਗੁਲਾਬੀ, ਨੈਣ ਸ਼ਰਾਬੀ, ਜੁੱਤੀ ਪਾ ਲਈ ਪੰਜਾਬੀ, ਹੁਣ ਜੰਨ ਕੋਲੇ ਆ ਚਾਬੀ ਨੀ।
ਉਹ ਬੰਦਾ ਬੋਲਦਾ, ਬੰਦਾ ਕਹਿੰਦਾ ਤੀਵੀਂ ਨੂੰ, ਤੀਵੀਂ ਦੇ ਉੱਤੇ, ਤੀਵੀਆਂ ਦੀ ਗੱਲ ਆ ਰਹੀ ਹੈ ਹੁਣ। ਉਹ ਜੰਨ ਖੋਲ੍ਹਦਾ ਹੈ।
ਅੱਛਾ, ਜੰਨ ਖੁਲ੍ਹਾਉਂਦਾ ਹੈ ਗੀਤ ਗਾ ਕੇ।
ਮੈਂ ਬੰਨਾਂ ਪੱਤਲ ਤੇਰੀ, ਤੂੰ ਮੇਰੀ ਹੋ ਜਾ ਸਾਥਣ ਨੀ। ਮੈਂ ਬੰਨਾਂ ਗੋਲ ਗੋਲ ਲੱਡੂ, ਤੈਨੂੰ ਵੀ ਮੈਂ ਪਿੱਛੇ ਛੱਡੂ ਨੀ। ਜਵਾਬ ਦਿੰਦਾ ਬੰਦਾ।
ਆਹੋ, ਬਰਾਤ ਦਾ ਉਹ ਛਡਾਉਂਦਾ ਹੈ ਨਾ, ਹੁਣ ਜੰਨ ਬੰਨ੍ਹੀ ਹੋਈ ਨੂੰ ਛਡਾਉਂਦਾ ਹੈ।
ਫਿਰ ਉਹ ਗੰਢਾ ਵੀ ਛਡਾ ਦਿੰਦਾ ਸੀ।